C B I ਦੀ ਭ੍ਰਿਸ਼ਟਾਚਾਰ ਖਿਲਾਫ ਵੱਡੀ ਕਾਰਵਾਈ, ਏਅਰ ਫੋਰਸ ਦਾ ਕਲਰਕ ਤੇ ਐਗ ਇੱਕ ਲੱਖ ਰੁਪਏ ਦੀ ਰਿਸ਼ਵਤ ਲੈਂਦੇ ਗ੍ਰਿਫਤਾਰ। ਐਮ ਈ ਐਸ ਦਾ ਕੰਮ ਦੇਖਣ ਵਾਲੇ ਠੇਕੇਦਾਰ ਸਵਰਨ ਸਿੰਘ ਨੇ ਕੇਂਦਰੀ ਰੱਖਿਆ ਮੰਤਰਾਲੇ ਅਤੇ C B I ਨੂੰ ਦਿੱਤੀ ਸੀ ਲਿਖਤੀ ਸ਼ਿਕਾਇਤ। C B I team ਨੇ ਸੋਮਵਾਰ ਨੂੰ ਬਠਿੰਡਾ ਏਅਰ ਫੋਰਸ ਸਟੇਸ਼ਨ ਤੇ ਛਾਪਾ ਮਾਰਿਆ ਅਤੇ ਏਅਰ ਫੋਰਸ ਵਿੱਚ ਕੰਮ ਕਰਨ ਵਾਲੇ ਠੇਕੇਦਾਰਾਂ ਤੋਂ ਬਿੱਲ ਪਾਸ ਕਰਨ ਦੇ ਨਾਮ ਤੇ ਗੈਰ ਕਾਨੂੰਨੀ ਵਸੂਲੀ ਅਤੇ ਕੰਮ ਲਈ ਐਨ ਓ ਸੀ ਲੈਣ ਦੇ ਮਾਮਲੇ ਵਿੱਚ ਦੋ ਕਰਮਚਾਰੀਆਂ ਨੂੰ ਗ੍ਰਿਫਤਾਰ ਕੀਤਾ। ਦੋਵਾਂ ਕਰਮਚਾਰੀਆਂ ਤੇ ਠੇਕੇਦਾਰਾਂ ਦੇ ਬਿੱਲ ਪਾਸ ਕਰਨ ਦੇ ਬਦਲੇ ਇੱਕ ਲੱਖ ਰੁਪਏ ਦੀ ਰਿਸ਼ਵਤ ਲੈਣ ਦਾ ਦੋਸ਼ ਸੀ ਅਤੇ ਉਹਨਾਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਇਸ ਸਬੰਧੀ ਬਠਿੰਡਾ ਵਿੱਚ ਐਮ ਈ ਐਸ ਦਾ ਕੰਮ ਦੇਖਣ ਵਾਲੇ ਠੇਕੇਦਾਰ ਸਵਰਨ ਸਿੰਘ ਨੇ ਕੇਂਦਰੀ ਰੱਖਿਆ ਮੰਤਰਾਲੇ ਅਤੇ C B I ਨੂੰ ਲਿਖਤੀ ਸ਼ਿਕਾਇਤ ਦਿੱਤੀ ਸੀ, ਜਿਸ ਵਿੱਚ ਉਹਨਾਂ ਤੇ ਗੈਰ ਕਾਨੂੰਨੀ ਵਸੂਲੀ ਅਤੇ ਕੰਮ ਵਿੱਚ ਰੁਕਾਵਟਾਂ ਪੈਦਾ ਕਰਨ ਦਾ ਦੋਸ਼ ਲਗਾਇਆ ਸੀ। ਠੇਕੇਦਾਰ ਨੇ ਐਮ ਈ ਐਸ ਰਾਹੀਂ ਬਿਜਲੀ ਦਾ ਕੰਮ ਕੀਤਾ ਸੀ। ਇਸ ਵਿੱਚ ਸਾਰੇ ਬਿੱਲ ਕੰਮ ਹੋਣ ਤੋਂ ਬਾਅਦ ਜਮ੍ਹਾਂ ਕਰਵਾਏ ਗਏ ਸਨ, ਜਦੋਂ ਕਿ ਸਟੇਸ਼ਨ ਤੇ ਤਾਇਨਾਤ ਯੂਡੀਸੀ ਕਲਰਕ ਨਰਿੰਦਰ ਕੁਮਾਰ ਅਤੇ ਏਜੀ ਐਡਮਿਨ ਬਿੱਲ ਪਾਸ ਕਰਨ ਵਿੱਚ ਝਿਜਕ ਦਿਖਾ ਰਹੇ ਸਨ। ਠੇਕੇਦਾਰ ਦੇ ਅਨੁਸਾਰ ਦੋਵੇਂ ਅਧਿਕਾਰੀ ਉਸ ਤੋਂ ਰਿਸ਼ਵਤ ਦੀ ਮੰਗ ਕਰ ਰਹੇ ਸਨ ਅਤੇ ਉਕਤ ਰਕਮ ਦਾ ਭੁਗਤਾਨ ਨਾ ਕਰਨ ਤੇ ਬਿੱਲ ਰੋਕਣ ਦੀ ਧਮਕੀ ਦੇ ਰਹੇ ਸਨ। ਉਸਨੇ ਸ਼ਿਕਾਇਤ ਵਿੱਚ ਕਿਹਾ ਕਿ ਦੋਵੇਂ ਅਧਿਕਾਰੀ ਲੰਬੇ ਸਮੇਂ ਤੋਂ ਠੇਕੇਦਾਰ ਨੂੰ ਤੰਗ ਪਰੇਸ਼ਾਨ ਕਰ ਰਹੇ ਹਨ ਅਤੇ ਭ੍ਰਿਸ਼ਟਾਚਾਰ ਨੂੰ ਉਤਸ਼ਾਹਿਤ ਕਰ ਰਹੇ ਹਨ। ਇਸ ਸ਼ਿਕਾਇਤ ਤੇ ਕੇਂਦਰੀ ਮੰਤਰਾਲੇ ਦੇ ਆਦੇਸ਼ਾਂ ਤੇ ਚੰਡੀਗੜ੍ਹ ਸਥਿਤ C B I team ਨੇ ਸੋਮਵਾਰ ਨੂੰ ਇੱਕ ਜਾਲ ਵਿਛਾਇਆ ਅਤੇ ਠੇਕੇਦਾਰ ਨੂੰ ਇੱਕ ਲੱਖ ਰੁਪਏ ਦੇ ਰੰਗ ਲੱਗੇ ਨੋਟ ਠੇਕੇਦਾਰ ਨੂੰ ਦਿੱਤੇ ਗਏ ਅਤੇ ਉਹਨਾਂ ਦੇ ਨੰਬਰ ਨੋਟ ਕਰਨ ਲਈ ਕਿਹਾ। ਪਹਿਲਾਂ ਤੋਂ ਬਣਾਈ ਯੋਜਨਾ ਅਨੁਸਾਰ ਜਦੋਂ ਠੇਕੇਦਾਰ ਨੇ ਨੋਟਾਂ ਦਾ ਬੰਡਲ ਦੋਵਾਂ ਅਧਿਕਾਰੀਆਂ ਨੂੰ ਸੌਂਪਿਆ, ਤਾਂ C B I team ਨੇ ਛਾਪਾ ਮਾਰਿਆ ਅਤੇ ਦੋਵਾਂ ਨੂੰ ਰੰਗੇ ਹੱਥੀਂ ਹਿਰਾਸਤ ਵਿੱਚ ਲੈ ਲਿਆ ਅਤੇ ਅਗਲੀ ਕਾਰਵਾਈ ਲਈ ਚੰਡੀਗੜ੍ਹ ਸਥਿਤ ਹੈੱਡਕੁਆਰਟਰ ਲੈ ਗਈ। ਮਾਮਲੇ ਵਿੱਚ ਪੁੱਛਗਿੱਛ ਤੋਂ ਬਾਅਦ ਕੇਸ ਦਰਜ ਕੀਤਾ ਜਾਵੇਗਾ ਅਤੇ ਅਗਲੀ ਕਾਰਵਾਈ ਕੀਤੀ ਜਾਵੇਗੀ।